ਮਾਨਸਾਪੁਰ ਚੋਂ ਜਾਬ ਤਾਂ ਲੱਗ ਚੁੱਕੇ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਜਿਹੜੀ ਪਾਰਟੀਆਂ ਦੀ ਦਲ ਬਦਲੀ ਚੱਲ ਰਹੀ ਹੈ ਜੀ ਕੋਈ ਵੀ ਪਾਰਟੀ ਦੇ ਵਿੱਚ ਕਰੈਕਟਰ ਸਟੇਬਲ ਨਹੀਂ ਹੈ ਈਡੀ ਦਾ ਡਰ ਲਗਾ ਲਓ ਜਾਂ ਕੋਈ ਹੋਰ ਜਿਹੜੀਆਂ ਵੀ ਪਾਰਟੀਆਂ ਨੇ ਨੈਸ਼ਨਲ ਪਾਰਟੀਆਂ ਨੇ ਤੇ ਝੋ ਲੋਕ ਕਿਸ ਕਿਸ ਤਰੀਕੇ ਨਾਲ ਵਿਸ਼ਵਾਸ ਕਰਨ ਮੇਰਾ ਖਿਆਲ ਹੈ ਕਿ ਜਿਹੜਾ ਸਭ ਤੋਂ ਵੱਡਾ ਮੁੱਤ ਹੈਗਾ ਕਿ ਇਹ ਧਾਰਮਿਕ ਮੁੱਤੇ ਦੇ ਉੱਤੇ ਬੀਜੇਪੀ ਤੇ ਆਰਐਸਐਸ ਇਲੈਕਸ਼ਨ ਲੜ ਰਹੀ ਹੈ ਇਨਾਂ ਦੇ ਏਜੈਂਡੇ ਦੇ ਵਿੱਚ ਰਾਮ ਮੰਦਰ ਹੈਗਾ ਰਾਮ ਮੰਦਰ ਦੇ ਮੁੱਦੇ ਦੇ ਉੱਤੇ ਇਹਨਾਂ ਨੇ ਬਹੁ ਗਿਣਤੀ ਹਿੰਦੂ ਨੂੰ ਅਪੀਲ ਕੀਤੀ ਹੈ ਜੇ ਸਾਨੂੰ ਵੋਟਾਂ ਪਾਓ ਔਰ ਰਾਮ ਮੰਦਰ ਇਹ ਵੀ ਦਿਖਾਉਣਾ ਚਾਹੁੰਦੇ ਆ ਕਿ ਇਹ ਉਸ ਜਗ੍ਹਾ ਦੇ ਉੱਤੇ ਇਹ ਜੇ ਸਾਰੀ ਹੋਈ ਹੈ ਜਿੱਥੇ ਮੁਸਲਮਾਨਾਂ ਦੀ ਬਬਰੀ ਮਸਜਿਦ ਸੀਗੀ ਸੋ ਮੇਰਾ ਮਤਲਬ ਕਹਿੰਦਾ ਹੈ ਇਹ ਮੁਸਲਮਾਨਾਂ ਦੇ ਉੱਤੇ ਜਿੰਦ ਹੋਣ ਦੇ ਕਾਰਨ ਇਹ ਰਾਮ ਮੰਦਰ ਦੀ ਸਾਰੀ ਹੋਈ ਹੋਈ ਹੈ ਜਿਹੜਾ ਇਲੈਕਸ਼ਨ ਕਮਿਸ਼ਨ ਨੂੰ ਨੋਟਿਸ ਲੈਣਾ ਚਾਹੀਦਾ ਇਹ ਧਾਰਮਿਕ ਮੁੱਦਾ ਹੈਗਾ ਤੇ ਧਾਰਮਿਕ ਮੁੱਦੇ ਦੇ ਉੱਤੇ ਧਰਮ ਨਿਰਪੱਖ ਮੋਲਕੋ ਇਲੈਕਸ਼ਨ ਨਹੀਂ ਲੜ ਸਕਦਾ ਹੈਗਾ ਦੂਸਰੇ ਪਾਸੇ ਸਿੱਖਾਂ ਦੇ ਮਸਲੇ ਹੈਗੇ ਆ 32-32 ਸਾਲਾਂ ਤੋਂ ਸਿੱਖ ਗੇਡਾਂ ਦੇ ਵਿੱਚ ਬੈਠੇ ਹੈ ਅਮਰਪਾਲ ਸਿੰਘ ਨੂੰ ਅਸਾਮ ਦੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਤੇ ਉਹਦੇ ਬੰਦਿਆਂ ਨੂੰ ਨੱਪਿਆ ਹੋਇਆ ਇੱਕ ਸਾਲ ਪੂਰਾ ਹੋ ਗਿਆ ਪਰ ਉਸ ਨੂੰ ਛੱਡਿਆ ਤਾਂ ਨਹੀਂ ਜਾ ਰਿਹਾ ਜੋ ਕਰਕੇ ਜਿਹੜਾ ਮਾਹੌਲ ਹਿੰਦੂਤਵਾ ਦਾ ਪੈਦਾ ਕੀਤਾ ਹੈ ਰਾਜ ਮੰਦਰ ਬਣਾਉਣ ਦੇ ਵਿੱਚ ਜਿਹੜੇ ਭਗਤ ਹੋ ਗਏ ਆ ਰਾਮ ਮੰਦਰ ਦੇ ਉਹ ਸਮਝਣਗੇ ਕਿ ਜੇ ਸਿੱਖਾਂ ਨੂੰ ਅਸੀਂ ਛੱਡ ਦਵਾਂਗੇ ਤੇ ਫਿਰ ਅਸਲੀ ਹਿੰਦੂ ਮੁੱਦਾ ਕਮਜ਼ੋਰ ਹੋ ਜਾਊਗਾ ਤੇ ਮੋਤੀ ਸਾਹਿਬ ਕਟਰ ਗਏ ਸੀਗੇ ਤੇ ਉੱਥੋਂ 8 ਹਿੰਦੁਸਤਾਨੀਆਂ ਨੂੰ ਫਾਂਸੀ ਦੇ ਫੰਜੇ ਦੇ ਵਿੱਚੋਂ ਛਡਾ ਕੇ ਲੈ ਕੇ ਆਏ ਜੇ ਮੋਤੀ ਸਾਹਿਬ ਨੂੰ ਇਹਦਾ ਫਿਕਰ ਹੈ ਇਹ ਹਿੰਦੂਤਵਾ ਨੂੰ ਦਿਖਾਉਣਗੇ ਦਿਖਾ ਰਹੇ ਹੈ ਕਿ ਸਾਡੇ ਵਿੱਚ ਕਿੰਨੀ ਤਾਕਤ ਹੈਗੀ ਹੈ ਤੇ ਅਸੀਂ ਕਤਰ ਦੇ ਮੁਸਲਮਾਨਾਂ ਦੇ ਮੁਲਕ ਤੋਂ ਵੀ 8 ਇੰਡੀਅਨਸ ਨੂੰ ਛੜਾ ਕੇ ਲਿਆਂਦਾ ਹੈਗਾ ਜੀ ਦਾ ਮਤਲਬ ਹੈ ਜਿਹੜਾ ਹਿੰਦੁਤਵਾ ਦਾ এজেন্ডਾ ਹੈ ਰਾਮ ਮੰਦਰ ਦਾ ਉਹ ਹੋਰ ਤਕੜਾ ਕੀਤਾ ਜਾ ਰਿਹਾ ਹੈ ਸੋ ਇਹ ਸਾਰੀ ਚੀਜ਼ ਹੈ ਕਿ ਸਿੱਖਾਂ ਨੂੰ ਤਾਂ ਨਹੀਂ ਛੱਡਿਆ ਜਾ ਰਿਹਾ ਕਿ ਫਿਰ ਜਿਹੜਾ ਰਾਮ ਮੰਦਰ ਦਾ ਇਸ਼ੂ ਉਹ ਖojੋੜ ਨਾ ਹੋ ਜਪੇ ਔਰ ਦੂਸਰੀ ਗੱਲ ਹੈ 32-32 ਸਾਲਾਂ ਤੋਂ ਸਿੱਖ ਜੇਲ੍ਹਾਂ ਦੇ ਵਿੱਚ ਬੈਠੇ ਹੈ ਜੇ ਫਾਂਸੀ ਦੇ ਫੰਦੇ ਤੋਂ ਮੋਤੀ ਸਾਹਿਬ ਕਟਰ ਤੋਂ ਛਡਾ ਸਾਦੇ ਹੈ ਤੇ 20 ਸਾਲ ਸਿਰਫ ਕੈਦ ਹੁੰਦੀ ਹੈ ਉਮਰ ਕੈਦ ਤੇ ਇਹ ਸਿੱਖਾਂ ਨੇ 32-32 ਸਾਲ ਜੇਲ੍ਹਾਂ ਦੇ ਵਿੱਚ ਬਿਤਾਰ ਦਿੱਤੇ ਹੈ ਤੇ ਇਹਨਾਂ ਦਾ ਅਜੇ ਤੱਕ ਸੂਪ ਪਤਾ ਨਹੀਂ ਲੱਗਿਆ ਫਿਰ ਮੋਤੀ ਸਾਹਿਬ ਅਮਿਤ ਸ਼ਾਹ ਜੀ ਨੇ ਤੇ ਨੈਸ਼ਨਲ ਸਕਿਉਰਿਟੀ ਡਵਾਈਜ਼ਰ ਨੇ ਇੰਡੀਆ ਦੀ ਨਵੀਂ ਪਾਲਿਸੀ ਬਣਾਈ ਹੈ ਕਿ ਜਿਹੜੇ ਸਿੱਖ ਸਿਰ ਕੱਢ ਦੇ ਲੀਡਰ ਆਜ਼ਾਦੀ ਮੰਗਦੇ ਐ ਜਿੱਥੇ ਮਰਜ਼ੀ ਹੋਣ ਉਹਨਾਂ ਨੂੰ ਜਾਨੋਂ ਮਾਰ ਦੋ ਇਸ ਕਰਕੇ ਕੈਂਡੀਡੇਟ ਦੇ ਵਿੱਚ ਛਰਦੀਪ ਸਿੰਘ ਨਿੱਜਰ ਨੂੰ ਗੋਲੀ ਨਾਲ ਮਾਰਿਆ ਗਿਆ ਰਿਪੂ ਬਦਮਨ ਸਿੰਘ ਮਾਲਕ ਨੂੰ ਮਾਰਿਆ ਗਿਆ ਸੁਖਦੀਪ ਸਿੰਘ ਨੂੰ ਕੈਨੇਡਾ ਦੇ ਵਿੱਚ ਮਾਰਿਆ ਗਿਆ ਬ੍ਰਿਟਾਨੀਆ ਦੇ ਵਿੱਚ ਅਫਤਾਰ ਸਿੰਘ ਠੰਡੇ ਨੂੰ ਮਾਰਿਆ ਗਿਆ ਹਾਂਜੀ ਏਜੰਸੀਆਂ ਹਾਂ ਏਜੰਸੀਸ ਮੈਂ ਦੱਸਦਾ ਕਿ ਮੈਂ ਪਹਿਲਾਂ ਤੁਹਾਨੂੰ ਦੱਸਦਾ ਦਿੰਦਾ ਕਿ ਇਹ ਨਵਾਂ ਏਜੰਡਾ ਹੈਗਾ ਕਿ ਸਿੱਖਾਂ ਨੂੰ ਕਿਵੇਂ ਮੁਸਲਮਾਨਾਂ ਵਰਕਰਨ ਇਹਨਾਂ ਨੂੰ ਨੱਪਣਾ ਹੈਗਾ ਤੇ ਪਾਕਿਸਤਾਨ ਦੇ ਵਿੱਚ ਫਰਮਜੀਤ ਸਿੰਘ ਪੰਜਵੜ ਨੂੰ ਏਜੰਸੀ ਨੇ ਮਾਰ ਦਿੱਤਾ ਹੈਗਾ ਰੋਡੇ ਨੂੰ ਮਾਰ ਦਿੱਤਾ ਹੈਗਾ ਹਿੰਦੁਸਤਾਨ ਦੇ ਅੰਦਰ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਮਾਰ ਤਾ ਪੰਜਾਬ ਦੇ ਵਿੱਚ ਮੁਸਲਮਾਨ ਨੂੰ ਮਾਰ ਦਿੱਤਾ ਹੈਗਾ ਸਾਡੀ ਸਕਿਉਰਿਟੀ ਕੋਈ ਨਹੀਂ ਹੈਗੀ ਔਰ ਮੇਰਾ ਕਹਿੰਦਾ ਮਤਲਬ ਹੈ ਅਸੀਂ ਸਿੱਖ ਡਰਦੇ ਨਹੀਂ ਮਰਨ ਤੋਂ ਮੋਦੀ ਸਾਹਿਬ ਨੂੰ ਯਕੀਨ ਦਵਾ ਦਿਓ ਨੈਸ਼ਨਲ ਸਕਿਉਰਿਟੀ ਐਡਵਾਈਜ਼ਰ ਨੂੰ ਯਕੀਨ ਹੋਣਾ ਚਾਹੀਦਾ ਤੇ ਅਮਿਤ ਸ਼ਾਹ ਨੂੰ ਕਿ ਅਸੀਂ ਡਰਦੇ ਨਹੀਂ ਹੈ ਮਰਨ ਤੋਂ ਪਰ ਅਸੀਂ ਆਪਣੇ ਹੱਕਾਂ ਦੇ ਲਈ ਮਰਨ ਨੂੰ ਤਿਆਰ ਹੈ ਜੇ ਤੁਸੀਂ ਮਾਰਨੈ ਸਾਨੂੰ ਮਾਰ ਸਕਦੇ ਹੋ ਪਰ ਸਾਡੇ ਹੱਕ ਜੀਰ ਤੇ ਵਿੱਚ ਤੁਹਾਨੂੰ ਦੇਣੇ ਪੈਣੇ ਹਨ ਮਾਨ ਸਾਹਿਬ ਕਿਸ ਤਰ੍ਹਾਂ ਦਿਖ ਦਿਓ ਆ ਪਾਰਟੀ ਦੇ ਲੀਡਰ ਜੇਲ੍ਹ ਜਾ ਰਹੇ ਨੇ ਇਸ ਰਾਪੋਰਟ ਸ਼ੀਦੇ ਉੱਤੇ ਤੁਸੀਂ ਦੇਖੋ ਤੇ ਐਨਡੀਆ ਦਾ ਜਿਹੜਾ ਗਠਨ ਕੀਤਾ ਗਿਆਗਾ ਸਾਰੇ ਇੱਕ ਮੰਚ ਤੇ ਇਕੱਠੇ ਹੋਗੇ ਪੰਜਾਬ ਦੇ ਵਿੱਚ ਇਕੱਠੇ ਨਹੀਂ ਹੈਗੇ ਤੇ ਦਿੱਲੀ ਜਾ ਕੇ ਇਕੱਠੇ ਹੁੰਦੇ ਨਹੀਂ ਇੰਡੀਆ ਗੱਟ ਜੋੜ ਦੇ ਵਿੱਚ ਕਿਵੇਂ ਦੇਖ ਦਿਓ ਇਸ ਤਰ੍ਹਾਂ ਦੀ ਪੋਲਿਟਿਕਸ ਨੂੰ ਪੰਜਾਬ ਦੇ ਵਿੱਚ ਤਾਂ ਗੰਠ ਨਹੀਂ ਹੋ ਰਹੇ ਕਿਉਂਕਿ ਇਹ ਜੂਨ 1 3 ਨੂੰ 3 ਦੇ ਵਿੱਚ ਇਲੈਕਸ਼ਨ ਹੋ ਰਿਹਾ ਹੈ ਪੰਜਾਬ ਦੇ ਵਿੱਚ ਇਹ ਤਾਂ ਹੋ ਰਿਹਾ ਹੈ ਕਿ ਹਿੰਦੂ ਤੁਹਾਨੂੰ ਦਿਖਾਉਣੇ ਕਿ ਅਸੀਂ ਸਿੱਖਾਂ ਦੇ ਮੁੱਦੇ ਤੇ ਢਿੱਲੇ ਨਹੀਂ ਪੈ ਰਹੇ ਪਹਿਲਾਂ ਸਾਰੇ ਹਿੰਦੁਸਤਾਨ ਦੇ ਵਿੱਚ ਇਲੈਕਸ਼ਨਸ ਕਰਾ ਕੇ ਫਿਰ ਪੰਜਾਬ ਦੇ ਵਿੱਚ ਇਲੈਕਸ਼ਨਸ ਕਰਾਉਣਗੇ ਜੇ ਇਹਨਾਂ ਦਾ ਦਿਲ ਕਰੂਗਾ ਸਿੱਖਾਂ ਦੇ ਮੁੱਦੇ ਦੇ ਉੱਤੇ ਗੱਲ ਉਦੋਂ ਬਾਅਦ ਕਰਨਗੇ ਜੇ ਪਹਿਲਾਂ ਕਰਕੇ ਪੇ ਜਿਹੜਾ ਰਾਮ ਮੰਦਰ ਸਾਰੇ ਆਏ ਤੇ ਸਾਰਾ ਕੁਝ ਸਿੱਖਣ ਮਰਵਾਉਣ ਦੀ ਮਨਸਿਬ ਨਹੀਂ ਹੈ ਇਹ ਤਾਂ ਫਿਰ ਖੂਚ ਪੈ ਜੂਗੀ